ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹੁਣ ਦਿੱਲੀ ਅਤੇ ਹੋਰਨਾਂ ਏਅਰਪੋਰਟ ਵਾਂਗ Fast Track Immigration Trusted Travel Program, ਜਿਸ ਨੂੰ ਇੰਡੀਅਨ ਗਵਰਨਮੈਂਟ ਨੇ ਨਾਂ ਦਿੱਤਾ ਹੈ, ਜਿਸ ਨਾਲ ਤੁਸੀਂ ਈ ਗੇਟਸ ਤੇ ਜਾ ਕੇ ਤੁਹਾਡੀ ਇਮੀਗ੍ਰੇਸ਼ਨ ਹੋ ਸਕਦੀ ਹੈ। ਇਹ ਪ੍ਰੋਗਰਾਮ ਹੁਣ ਅੰਮ੍ਰਿਤਸਰ ਹਵਾਈ ਅੱਡੇ ਤੇ ਵੀ ਲਾਂਚ ਕਰ ਦਿੱਤਾ ਗਿਆ ਹੈ। ਇਸ ਨੂੰ Fast Track Immigration Trusted Travel Program, America 'ਚ ਵੀ ਇਸ ਤਰ੍ਹਾਂ ਪ੍ਰੋਗਰਾਮ ਹੈ, ਜਿੱਥੇ ਤੁਸੀਂ ਜਦੋਂ ਅਮਰੀਕਾ ਐਂਟਰ ਕਰਦੇ ਹੋ, ਜਿਹੜੇ ਅਮਰੀਕਨ ਪਾਸਪੋਰਟ ਹੋਲਡਰ ਨੇ ਜਾਂ ਗ੍ਰੀਨ ਕਾਰਡ ਨੇ ਜਾਂ ਹੋਰਨਾਂ ਲਈ ਵੀ ਇਹ ਸੁਵਿਧਾ ਉਪਲਬਧ ਹੈ। ਹੁਣ ਇਹੀ ਚੀਜ਼ ਦਿੱਲੀ ਹਵਾਈ ਅੱਡੇ ਤੇ ਸੀ, ਹੁਣ ਇੰਡੀਆ ਦੇ 13 ਏਅਰਪੋਰਟ ਵਿੱਚ ਇਹ ਸ਼ੁਰੂ ਕਰ ਦਿੱਤੀ ਗਈ ਹੈ। ਈ ਗੇਟਸ ਬਣਾਏ ਗਏ ਹਨ ਤੇ ਇਸ ਵਿੱਚ ਅੰਮ੍ਰਿਤਸਰ ਹਵਾਈ ਅੱਡਾ ਵੀ ਸ਼ਾਮਲ ਹੋ ਗਿਆ ਹੈ। ਸੋ ਪੰਜਾਬ ਦੇ ਅੰਮ੍ਰਿਤਸਰ ਹਵਾਈ ਅੱਡੇ ਤੋਂ ਤੇ ਵੱਲ ਨੂੰ ਟਰੈਵਲ ਕਰਨ ਵਾਲਿਆਂ, ਇੰਟਰਨੈਸ਼ਨਲ ਟਰੈਵਲ ਕਰਨ ਵਾਲਿਆਂ ਨੂੰ ਇਹ ਚੰਗੀ ਖਬਰ ਹੈ। ਫਾਸਟ ਟਰੈਕ ਇਮੀਗ੍ਰੇਸ਼ਨ ਜਿਹੜਾ ਇਹ ਬਣਦਾ, ਇਹ ਸਿਰਫ ਇੰਡੀਅਨ ਪਾਸਪੋਰਟ ਹੋਲਡਰਸ ਤੇ ਨਾਲ ਹੀ OCI card holders. ਇਹ ਜਿਹੜੀ ਟਰੈਵਲ ਪ੍ਰੋਗਰਾਮ ਹੈ, ਇਹ ਇੰਡੀਅਨ ਪਾਸਪੋਰਟ ਹੋਲਡਰਸ ਤੇ ਇਸ ਸਮੇਂ OCI card holders ਲਈ ਉਪਲਬਧ ਹੈ। ਇਸ ਲਈ ਤੁਸੀਂ ਰਜਿਸਟਰ ਆਨਲਾਈਨ ਅਪਲਾਈ ਕਰ ਸਕਦੇ ਹੋ, ਜਿਹੜੇ ਇੰਡੀਅਨ ਪਾਸਪੋਰਟ ਹੋਲਡਰਸ ਨੇ ਤੇ ਜਾਂ OCI card holders. ਇਹ ਮਿਨਿਸਟਰੀ ਆਫ ਹੋਮ ਅਫੇਅਰਸ the website ਹੈ, ਉੱਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਜਦ ਤੁਸੀਂ ਅਪਲਾਈ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਐਪਲੀਕੇਸ਼ਨ ਪ੍ਰੋਸੈਸ ਹੈ, ਉਹ ਬਿਊਰੋ ਆਫ ਇਮੀਗ੍ਰੇਸ਼ਨ ਪ੍ਰੋਸੈਸ ਕਰੇਗੀ ਤੇ ਉਸ ਤੋਂ ਬਾਅਦ ਤੁਹਾਡੇ ਬਾਇਓਮੈਟ੍ਰਿਕਸ ਹੋਣਗੇ, ਜਿਹੜੇ ਅਮਰੀਕਨ ਸਿਟੀਜ਼ਨ ਨੇ। ਇਸੇ ਤਰ੍ਹਾਂ ਅਮਰੀਕਾ ਵਿੱਚ ਵੀ ਪ੍ਰੋਗਰਾਮ ਹੈ, ਜਿਹਦੇ ਤਹਿਤ ਉਹ ਤੁਹਾਡੇ ਫਿੰਗਰਪ੍ਰਿੰਟਿੰਗ ਕਰਕੇ ਉਸ ਤੋਂ ਬਾਅਦ ਜਦੋਂ ਅਪਰੂਵ ਹੋ ਜਾਂਦਾ ਹੈ, ਤੁਸੀਂ ਟਰਸਟਡ ਟਰੈਵਲ ਪ੍ਰੋਗਰਾਮ 'ਚ ਐਨਰੋਲ ਹੋ ਜਾਂਦੇ ਹੋ ਤੇ ਫਿਰ ਤੁਸੀਂ ਇੰਜੋਏ ਕਰ ਸਕਦੇ ਹੋ ਸੀਮਲੈਸ ਐਂਟਰੀ। 13 ਏਅਰਪੋਰਟ, ਜਿਸ ਵਿੱਚ ਹੁਣ ਲਖਨਊ, ਅੰਮ੍ਰਿਤਸਰ ਵੀ ਐਡ ਕੀਤੇ ਗਏ ਨੇ ਤੇ ਹੋਰ ਏਅਰਪੋਰਟ। ਤੁਹਾਡੀ ਜਿਹੜੀ ਫੋਟੋ ਹੈ, ਪਾਸਪੋਰਟ, ਉਹ 6 ਮਹੀਨਾ ਤੱਕ ਵੈਲਿਡ ਹੋਣਾ ਚਾਹੀਦਾ ਹੈ। ਮੈਂਬਰਸ਼ਿਪ ਵੀ ਜਿੰਨੀ ਦੇਰ ਤੱਕ ਤੁਹਾਡਾ ਪਾਸਪੋਰਟ ਵੈਲਿਡ ਹੈ, ਜੇਕਰ 5 ਸਾਲ ਤੋਂ ਘੱਟ ਵੈਲਿਡ ਰਹਿੰਦੇ ਨੇ ਉਹ 'ਚ, ਫਿਰ ਜਦੋਂ ਤੱਕ ਤੁਹਾਡਾ ਪਾਸਪੋਰਟ ਵੈਲਿਡ ਹੈ, ਉਦੋਂ ਤੱਕ ਲਈ ਇਹ ਅਪਰੂਵ ਕੀਤਾ ਜਾਏਗਾ, ਇਹ ਅਵੇਲੇਬਿਲਿਟੀ ਹੋਏਗੀ। ਸੋ ਇਹ ਜਿਹੜੀ ਫੀਚਰ ਹੈ, ਇਹ ਅੰਮ੍ਰਿਤਸਰ ਵੀ ਹੁਣ ਅਵੇਲੇਬਲ ਹੈ ਇੰਡੀਅਨ ਪਾਸਪੋਰਟ ਹੋਲਡਰਸ ਤੇ ਜਾਂ ਫਿਰ ਜਿਹੜੇ OCI card holders ਹਨ। ਇਹਦੇ ਲਈ ਤੁਹਾਨੂੰ ਜਦੋਂ ਅਪਲਾਈ ਕਰੋਗੇ, ਬਾਇਓਮੈਟ੍ਰਿਕ ਸਕਰੀਨਿੰਗ ਜਿਹੜੀ ਏਅਰਪੋਰਟਸ ਤੇ ਹੈ ਇੰਡੀਆ ਦੇ, ਉਹ ਤੁਹਾਨੂੰ ਕੁਝ ਕਰਨੀ ਪਏਗੀ ਤੇ ਉਸ ਤੋਂ ਬਾਅਦ ਇਹ ਤੁਹਾਡਾ ਜਿਹੜਾ after review, applicants receive notification to schedule a biometric screen appointment at a chosen airport or the nearest foreign regional registration office. ਸੋ ਉੱਥੇ ਤੁਸੀਂ ਆਪਣੇ ਬਾਇਓਮੈਟ੍ਰਿਕਸ ਕਰਾ ਕੇ ਤੁਹਾਡੀ ਫੇਸ਼ੀਅਲ ਸਕੈਨ ਹੋਣਗੇ ਤੇ ਫਿਰ ਤੁਹਾਨੂੰ ਰਜਿਸਟਰ ਕਰ ਦਿੱਤਾ ਜਾਏਗਾ।